ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਪੰਜ ਡਰੱਗਸ ਸਮਗਲਰ ਅਸੀਂ ਫੜੇ ਹੈ 2.5 ਕਿਲੋ ਹਿਰੋਇਨ 1 ਲੱਖ 5000 ਡਰਗਮਨੀ ਇੱਕ ਗਲੌਕ ਪਿਸਟਲ ਬੜਾ ਸਫਿਸਟੀਕੇਟਿਡ ਜਿਹੜਾ ਔਰ ਇੱਕ ਰੂਜ਼ ਕਾਰ ਇਨਹੋ ਬਰਾਮਦ ਹੋਈ ਹੈ ਜਿਹੜੀ ਮੋਢਲੀ ਪੁਛ ਖੇਤ ਤੋਂ ਗੱਲ ਇੰਪੋਰਟੈਂਟ ਸਾਹਮਣੇ ਇਹ ਆਈ ਹੈ ਕਿ ਇਹ ਸਾਰੇ ਬੰਦੇ ਗੁਰਦਾਸਪੁਰ ਫਤਿਹਗੜ ਚੂੜੀਆਂ ਏਰੀਆ ਦੇ ਰਹਿਣ ਵਾਲੇ ਨੇ ਔਰ ਇਹ ਕਾਫੀ ਦੇਰ ਤੋਂ ਡਰੱਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ ਕਰਨਵੀਰ ਸਿੰਘ ਜਿਹੜਾ ਹੈ ਦਾ ਮੇਨ ਜਿਹੜਾ ਸਮਗਲਰ ਆਪਾਂ ਕਹਿ ਸਕਦੇ ਹਾਂ ਉਹ ਯੂ ਐਸ ਏ ਜਾਣ ਦੀ ਕੋਸ਼ਿਸ਼ ਵਿੱਚ ਸੀਗਾ ਪਰ ਰਸਤੇ 'ਚ ਡਿਪੋਰਟ ਹੋ ਗਿਆ ਉਹਨੇ ਫਿਰ ਆਪਣੇ ਜਿਹੜੇ ਏਰੀਏ ਦੇ ਲੋਕ ਨੇ ਫਰਾਂਸ ਦੇ ਵਿੱਚ ਜਿਹੜੇ ਰਹਿ ਰਹੇ ਨੇ ਉੱਥੇ ਕੁਸਕੰਦਰ ਸਿੰਘ ਹੈ ਇੱਕ ਹੋਰ ਬੰਦਾ ਜਿਹਦਾ ਆਪਣਾ ਨਾਮ ਚੀਮਾ ਦੱਸ ਰਿਹਾ ਉਹ ਦੋ ਇੰਡੀਵਿਜੂਅਲਸ ਨਾਲ ਸੰਪਰਕ ਹੋਇਆ ਇਹਦਾ ਉਹਨਾਂ ਨੇ ਪਾਕਿਸਤਾਨ ਨਾਲ ਇਹਨਾਂ ਦੇ ਸਮਗਲਰਸ ਨਾਲ ਸੰਪਰਕ ਕਰਾਈ ਸੋਸ਼ਲ ਮੀਡੀਆ ਜਿਹੜੇ ਐਪਸ ਨੇ ਉੱਥੋਂ ਇਹ ਹੀਰੋਇਨ ਦੇ ਕਾਰਵਾਰ ਚ ਪੈ ਗਏ ਇਹਦੇ ਜਿਹੜੀਆਂ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਇਹਦੇ ਚ ਪਹਿਲਾਂ ਗ੍ਰਿਫਤਾਰੀਆਂ ਹੋਈਆਂ ਕਰਨਬੀਰ ਵਗੈਰਾ ਦੀਆਂ ਤੇ ਉਸ ਤੋਂ ਬਾਅਦ ਇਹ ਦੁਰੰਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ ਉੱਥੋਂ ਰਿਕਵਰੀ ਹੋਈ ਬਾਰਡਰ ਤੋਂ ਕਿ ਤਾਂ ਜੱਬੀ ਹੋਈ ਸੀ ਇੱਕ ਲੋ ਹੀਰੋਇਨ ਇਹਦੇ ਚ ਅਪਾ ਦੂਜੀ ਇੰਪੋਰਟੈਂਟ ਗੱਲ ਦੇਖੀਏ ਕਿ ਜਿਹੜੇ ਮੁਲਜ਼ਮ ਨੇ ਕੀਰਤਪਾਲ ਸਿੰਘ ਕੀਰਤ ਹੈ ਇਹਦੇ ਖਿਲਾਫ ਕਨੀਏ ਕੇ ਪਾਂਗਰ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਪਹਿਲਾਂ ਵੀ ਆਰਮ ਲੈਕਟ ਦਾ ਮੁਕਤਵਾ ਜੱਜ ਹੈ 12ਵੀਂ ਪਾਸ ਹੈ 18 ਸਾਲ ਦੀ ਉਮਰ ਹੈ ਤੇ ਇਸ ਤੋਂ ਇਲਾਵਾ ਕਰਨਬੀਰ ਜਿਹੜਾ ਕਿੰਗਪਿੰਨ ਹੈ ਇਹ ਵੀ ਬਾਉਪੁਰ ਅਫਗਾਨਾ ਦੁਰੰਗਲਾ ਥਾਣਾ ਜਿਹੜਾ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ 21 ਸਾਲ ਦਾ ਹੈਗਾ ਸੁਖਦੀਪ ਈਲੀਆ ਸੁਖ ਇਹ ਛੱਪੜ ਵਾਲੀ ਗਲੀ ਇਜਾਖੁਰਦ ਫਤੇਗੜ ਚੂੜੀਆਂ ਪਿਆਰਾ ਸਿੰਘ son of ਚਿੰ다 ਸਿੰਘ ਇਹ ਬੱਲੜਵਾਲ ਇਜਨਾਲਾ ਅੰਮ੍ਰਿਤਸਰ ਇਹ ਵੀ ਇਹਨਾਂ ਦਾ ਲਿੰਕ ਸੀਗਾ ਜਿਹੜਾ ਪੰਕਜ ਵਰਮਾ ਹੈ ਬੜਾ ਇੰਪੋਰਟੈਂਟ ਗੱਲ ਇਹਦੇ ਵਿੱਚ ਦੱਸਣ ਵਾਲੀ ਹੈ ਕਿ ਬਾਏ profession jeweler ਹੈ ਸੁਨੇਰੇ ਦਾ ਕੰਮ ਕਰਦਾ ਹੈ ਪਰ ਜਦੋਂ ਇਹਦਾ ਪਿਛੋਕੜ ਦੇਖਿਆ ਇਹਦੇ ਕਲਾ ਪੰਜੌਰ ਥਾਣਾ ਹਰਿਆਣਾ ਦੇ ਵਿੱਚ ਪੰਚੋਲਾ ਡਿਸਟ੍ਰਿਕਟ ਦੇ ਦਕੈਤੀ ਤੇ ਜਿਹੜੇ ਆਰਮ ਐਕਟ ਤੇ ਪਰਚੇ ਦੇ ਵਿੱਚ ਇਹ ਪਹਿਲਾਂ ਵੀ ਅਕਿਊਜ਼ਡ ਹੈ ਔਰ ਸਵਾ 200 ਗ੍ਰਾਮ ਜਿਹੜੀ ਇਹਦੇ ਤੋਂ ਬ੍ਰਾਂਗ ਦੀ ਜਿਹੜੀ ਹੋਈ ਹੈ 2 ਕਿਲੋ ਤੋਂ ਇਲਾਵਾ ਦੇ ਸਵਾ 200 ਆਪਾਂ ਕਹਿ ਰਹੇ ਹਾਂ ਉਹ ਇਸ ਪੰਕਜ ਵਰਮਾ ਤੋਂ ਹੋਈ ਹੈ ਸੋ ਇਹ ਪਹਿਲੀ ਵਾਰ ਆਇਆ ਕਿ ਜਿਹੜਾ ਬੰਦਾ ਜੁਐਲਰੀ ਦਾ ਕੰਮ ਕਰ ਰਿਹਾ ਤੇ ਨਾਲ ਨਸ਼ੇ ਦਾ ਵੀ ਕੰਮ ਕਾਰੋਬਾਰ ਦੇ ਵਿੱਚ ਲੈ ਰੇ ਫਤਗੜ ਚੂੜੀਆਂ ਦਾ ਰਹਿਣ ਵਾਲਾ ਪੰਕਜ ਵਰਮਾ ਏਲੀਅਸ ਬਬਲੂ ਵਾਰਡ ਨੰਬਰ 10 ਮੇਰਾ ਵਾਲਾ ਫਤੇਗੜ ਟੂੜੀਆਂ ਗੁਰਦਾਸਪੁਰ ਸੋ ਇਹ ਜਿਹੜੀ ਸਾਰੀ ਸਾਡੀ ਟੀਮ ਨੇ ਡੀਸੀਪੀ ਸਾਹਿਬ ਹਰਪ੍ਰੀਤ ਮਂਡੇਰ ਜੀ ਵਿਸ਼ਾਲ ਜੀ ਦੀ ਐਡੀਸੀਪੀ 1 ਜਿਸਪਾਲ ਜੀ ਸਾਡੇ ਐਸੀਪੀ ਔਰ ਜਸਵੀਰ ਸਿੰਘ ਐਸਐਚਓ اسلامਾਬਾਦ ਤੇ ਸੁਸ਼ੀਲ ਜਿਹੜੇ ਸਾਡੇ ਇੰਚਾਰਜ ਪੀਪੀ ਕੋਟ ਖਾਲਸਾ ਉਹਨਾਂ ਨੇ ਸਾਰਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹ ਸਾਰੇ ਬੰਦੇ ਜਿਹੜੇ ਨਾਕਾਬੰਦੀ ਦੌਰਾਨ ਕਬੀਰਪੁਰ ਪਾਰਕ ਏਰੀਆ ਦੇ ਵਿੱਚੋਂ ਅਰੈਸਟ ਹੋਏ ਆ ਇਦੀ ਜਿਹੜੀ ਮਡਲੀ ਪੁੱਛਕਿਛ ਤੋਂ ਇਹੀ ਗੱਲ ਆਈ ਹੈ ਕਿ ਫਰਾਂਸ ਦੇ ਵਿੱਚ ਬੈਠੇ ਬੰਦੇ ਨੈਟਵਰਕ ਚਲਾ ਰਹੇ ਜੋ ਉਸ ਏਰੀਏ ਦੇ ਆ ਤੇ ਦੂਜੀ ਗੱਲ ਇਹ ਹੈ ਕਿ ਸਾਰੀ ਇਹ ਜਿਹੜੀ ਕਨਸਾਈਨਮੈਂਟ ਹੈ ਉਸ ਬਾਰਡਰ ਬੈਲਟ ਦੇ ਵਿੱਚ ਜਿਹੜਾ ਆਪਾਂ ਫਤਿਹਗੜ ਚੂੜੀਆਂ ਤੇ ਗੁਰਦਾਸਪੁਰ ਦੇ ਵਿੱਚ ਵਾਲਾ ਬੈਲਟ ਹੈਗੀ ਹੈ ਉਸ ਰਾਹੀਂ ਪੁਸ਼ ਹੋਈ ਹੈ ਔਰ ਇਧਰ ਅੰਮ੍ਰਿਤਸਰ ਦੇ ਵਿੱਚ ਇਹ ਵੇਚਣ ਤੇ ਆਪਣੇ ਜਿਹੜੇ ਲੋਕਾਂ ਦੇ ਨਾਲ तालमेल ਕਰਕੇ ਇਹਨਾਂ ਨੇ ਹੈਂਡਓਵਰ ਕਰਨੇ ਸੀ ਅਗਲੇ ਤਰਨ ਤੱਕ ਮੇਰੀਏ ਦੇ ਕੁਝ ਬੰਦਿਆਂ ਨਾਲ ਸੰਪਰਕ ਸੀਗਾ ਉਹ ਸਾਰੇ ਅਸੀਂ ਜਿਹੜੇ ਐਂਗਲਸ ਇਹਨਾਂ ਦੇ ਇਨਵੈਸਟੀਗੇਟ ਕਰ ਰਹੇ ਹਾਂ ਤੇ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਇਹਦੇ ਨਾਲ ਇਹ ਹੈ ਕਿ ਚਾਹੇ ਰਿਕਵਰੀ ਸਵਾ ਦੋ ਕਿਲੋ ਦੀ ਹੈ ਪਰ ਬਹੁਤ ਵੱਡਾ ਨੈਟਵਰਕ ਸਪੈਸ਼ ਹੋਇਆ ਸਾਰੇ ਬੰਦੇ ਇਹਦੇ ਚ ਫੜੇ ਗਏ ਕੁਝ ਜਿਹੜੇ ਹੋਰ ਫਿਕਰ ਆਊਟ ਹੋ ਰਹੇ ਨੇ ਉਹਨਾਂ ਨੂੰ ਅਸੀਂ ਉਹਦੇ ਚ ਨਾਮਜ਼ਦ ਕਰਕੇ ਜਿਵੇਂ ਜਿਵੇਂ ਐਵੀਡੈਂਸ ਆਈਗੀ ਉਹਦੇ ਖਿਲਾਫ ਕਰ ਰੇ ਹਾਂ ਪਰ ਲੋਕਲ ਲੈਵਲ ਤੇ ਨਾ ਗੈਂਗ ਕਿਵੇਂ ਬਣਿਆ ਜੁਰਦਨ ਤੇ ਆਪਾਂ ਕਿਉਂਕਿ ਇਹ ਲੋਕਲ ਏਰੀਏ ਦੇ ਰਹਿਣ ਵਾਲੇ ਜੀ ਉਸ ਫਤਿਹਗੜ ਟੂੜੀਆਂ ਏਰੀਏ ਦੇ ਔਰ ਜੇ ਤੁਸੀਂ ਦੇਖੋ ਵੀ ਕਰਨਬੀਰ ਵੀ ਉਥੇ ਨੇੜੇ ਦਾ ਹੀ ਹੈਗਾ ਕਿਰਤਪਾਲ ਇਹ ਸਾਰੇ ਉਸ ਫਤਿਹਗੜ ਟੂੜੀਆਂ ਦਰੰਗਲਾ ਬੈਲਟ ਦੇ ਵਿੱਚ ਰਹਿਣ ਵਾਲੇ ਤੇ ਆਪਸ ਵਿੱਚ ਤਾਲਮਿਲ ਹੋਏ ਮੇਨ ਜਿਹੜੀ ਗੱਲ ਜੁੜੀ ਹੈ ਉਹ ਇੰਟਰਸਟਿੰਗ ਇਹਦੇ ਦੋ ਹੀ ਹੈ ਇੱਕ ਤਾਂ ਪੰਕਜ ਵਰਮਾ ਬੱਬਲੂ ਵਾਲੀ ਕਿ ਜੁਵਲਰ ਵੀ ਇਹ ਕੰਮ ਕਰ ਰਿਹਾ ਔਰ ਦੂਜੇ ਪਾਸੇ ਹੈਗਾ ਫਰਾਂਸ ਦੇ ਵਿੱਚ ਫਰਾਂਸ ਦਾ ਨੈਟਵਰਕ ਕਾਫੀ ਦੇਰ ਬਾਅਦ ਇਹ ਗੱਲ ਸਾਹਮਣੇ ਆਈ ਹੈ ਇਹ ਉਹ ਵੀ ਬਾਹਰ ਬੈਠੇ ਲੋਕ ਜਿਹੜੇ ਆ ਪਾਕਿਸਤਾਨੀ ਸਮਗਨ ਨਾਲ ਸੰਪਰਕ ਕਰਾ ਕੇ ਤੇ ਇੱਕ ਧੰਦੇ ਦੇ ਵਿੱਚ ਸ਼ਾਮਲ ਸਰ ਕਨਫਾਈਨਮੈਂਟ ਕਿੱਥੇ ਦੇਜਿਆ ਜਾਂਦਾ ਉਹ ਦੱਸ ਰਹੇ ਜੀ ਉਹ ਮੈਂ ਤਾਂ ਨਹੀਂ ਦੋੜਨਾ ਰਿਵੀਲ ਕਰ ਰਹੇ ਕਿਉਂਕਿ ਬੰਦੇ ਫਿਰ ਅਲਰਟ ਹੋ ਜਾਂਦੇ ਆ ਫਿਰ ਆਨਲਾਈਨ ਹੈ ਡਰੋਨ ਨਾਲ ਕਰਨਵੀਰ ਵੀ ਬੋਲ ਦੱਸਿਆ ਕਿ ਰਿਪੋਰਟ ਹੋ ਕੇ ਅਫੀਸਰ ਤੋਂ ਆਇਆ ਸੀ ਕਿ ਦੋ ਕੀ ਹੋਇਆ ਇਹਨੂੰ ਹੋ ਗਿਆ ਮੇਰੇ ਕੋਲ ਤਕਰੀਬਨ 2 ਦਿਨ ਹੋ ਗਏ ਹਾਂਜੀ ਲੋਬੋ नवंबर च तो थोड़ी देर पहले ही आया तो आंदे ही इन्हें यह काम करा क्योंकि उत्तर बहर बैठे लोगों ना संपर्क बना लेंगे ने उ वट्सएप से दूजे जी चीजा सोशल मीडिया के थ्रू इन टच होंगे तो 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 ਇਹ ਦੇਖੋ ਇਹ ਸਾਰਾ ਇਹੀ ਤਾਂ ਟੀਮ ਨੂੰ ਮੈਂ ਕ੍ਰੈਡਿਟ ਦੇ ਰਿਹਾ ਕਿ ਬੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਜਦੋਂ ਇਨੀਸ਼ੀਏਟ ਕੀਤਾ ਤੇ ਬੈਕਵਰਡ ਲਿੰਕੇਜ ਜਿਹੜੇ ਆਪਾਂ ਆਮ ਅਕਸਰ ਗੱਲਾਂ ਕਰਦੇ ਆ ਉਹਦੇ ਵਿੱਚ ਇਹ ਸਾਰੀ ਕਾਮਯਾਬੀ ਮਿਲੀ ਹੈ ਔਰ ਇਹ ਰੂਟ ਜਿਹੜਾ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ ਡੇਰਾ ਬਾਬਾ ਨਾਨਕ ਤੋਂ ਜਦੋਂ ਆਪਾਂ ਬੰਦੇ ਫੜੇ ਸੀ ਜਿੱਤੋਂ ਗ੍ਰੇਨੇਡ ਵੀ ਮਿਲਿਆ ਸੀ ਉਹ ਵੀ ਨੈਟਵਰਕ ਜਿਹੜਾ ਉਸ ਏਰੀਏ 'ਚ ਡੇਰਾ ਬਾਬਾ ਨਾਨਕ ਬੇਰੰਬਾਸ ਦਾ ਫਤਿਹਗੜ ਟੂੜੀਆਂ ਵਾਲਾ ਆ ਜਿਹੜੀ ਬੈਲਟੀ ਉਹ ਉਸ 'ਚ ਫਿਕਰ ਆਊਟ ਹੋਈ ਸੀ ਅਮਰੀਕਾ ਤੋਂ ਇਹ ਜਿਆ ਕੋਸ਼ਿਸ਼ ਕਰ ਰਿਆ ਸੀ ਕਿ ਅਮਰੀਕਾ ਨਹੀਂ ਗਿਆ ਉਹ ਜੇ ਨਹੀਂ ਰਸਤੇ ਚੁਈ ਫੜਿਆ ਫੜਿਆ ਕੇ ਕੋਸ਼ਿਸ਼ ਕਰ ਹੈ ਨੀ ਉਹ ਜੇ ਹੀ ਹੁੰਦੇ ਜੀ ਇਹ ਬੰਦੇ ਉਹ ਸਾਰਾ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਉਤੋਂ ਇਹ ਅਮਰੀਕਾ ਤਾਂ ਪਹੁੰਚੇ ਹੀ ਨਹੀਂ ਕੋਸ਼ਿਸ਼ ਸੀਗਾ ਬੰਦੇਸਾ ਨਹੀਂ ਆਏਗਾ ਉਹ ਆਪਣੇ ਸਾਥ ਜਆਪ ਸਾਰੀ ਵਾਪਸ ਆਏ ਜਾਂ ਅਕੇਲੇ ਜਾਂ ਇਹਨਾਂ ਦਾ ਵੀ ਜਿਹੜਾ ਹੈ ਦੇ ਕੋ ਤਾਂ ਸਾਰਾ ਹੀ ਕਰ ਹੀ ਰਹੇ ਜਿਉਂਕ ਐਸਆਈਟੀ ਬਣੀ ਹੋਈ ਹੈ ਮੈਂ ਉਹਦੇ ਬਾਰੇ ਜਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ ਬਕਸ ਐਫਆਈਆਰ ਦਰਜ ਹੋ ਚੁੱਕੀਆਂ ਟਰੈਵਲ ਏਜੰਸੀ ਤੇ ਸਾਰੀਆਂ ਉਹ ਕਾਰਵਾਈਆਂ ਕਰ ਹੀ ਦੇ ਸਰ ਰਿਪੋਰਟ ਜਿਹੜਾ ਅਸੀਂ ਕਰਦੀ ਕੱਟੇ-ਕੁੱਟੇ ਲਾਣੋ ਉਸ ਦਿਨ ਦੇ ਕੋ ਇਹ ਚੀਜ਼ਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਬਾਹਰ ਕਿਉਂ ਜਾਂਦੇ ਆ ਇਹ ਆਪਾਂ ਨੂੰ ਆ ਤੁਸੀਂ ਦੇਖੋ ਨਾ ਨਵੰਬਰ ਚ ਆ ਕੇ ਕਿੰਨੀ ਮਤਲਬ ਇਹ ਜਲਦੀ ਉਸ ਦਲਦਲ ਦੇ ਵਿੱਚ ਫਸਿਆ ਆ ਕੇ ਸਰ ਉਹ ਨਹੀਂ ਕਰ ਬਾਈਪਰ ਪੜਿਆ ਹੋ ਵੈਪਨ ਤਾਂ ਨਾ ਰੱਖੇ ਆ ਜੀ ਕਲੌਕ ਆਪਣੇ ਤੁਹਾਨੂੰ ਪਤਾ ਹੀ ਆ ਵੀ ਜਦੋਂ ਜਿਹੜੀ ਡਰੋਨ ਦੀ ਕਨਸਾਈਨਮੈਂਟ ਆਉਂਦੀ ਆ ਤੇ ਬਾਹਰ ਆਪਣੇ ਹੋ ਜਾਂਦੇ ਤਾਂ ਨੇਚਰਲੀ ਉਸੇ ਨੂੰ ਹੋ ਰਹੇ ਵੈਪਨਸ ਅਸੀਂ ਉਹਤੇ ਵੀ ਕੰਮ ਕਰ ਰਹੇ ਆਂ ਵੈਪਨ ਵਾਲੇ ਨੈਟਵਰਕ ਤੇ ਵੀ ਤਸਰੇ ਬਿਤੇ ਚਾਰ ਸਾਡੇ ਲੱਗ ਚੁੱਕੀਆਂ ਜੋ ਇਹਨਾਂ ਦੇ ਫੇਰੀਆਂ ਨੇ ਉਥੋਂ ਔਰ ਡਰੋਨ ਦਾ ਹੀ ਇਹਨਾਂ ਨੂੰ ਕਨਸਾਈਨਮੈਂਟ ਜਿਹੜੀਆਂ ਆਈਆਂ ਸੋ ਇਹ ਜਿਹੜਾ ਵੈਪਨ ਵਾਲਾ ਵੀ ਅਸੀਂ ਐਂਗਲ ਸਾਰਾ ਡਰਗ ਦੇ ਨਾਲ ਨਾਲ ਉਹ ਵੀ ਦੇ ਪੰਜ ਜਾਨੇ ਬੜੇ ਗਏ ਨੇ ਇਹਨਾਂ ਕੋ ਵੈਪਨ ਇੱਕ ਹੀ ਪੜਿਆ ਗਿਆ ਤੇ ਸਦਾ ਹੋਰ ਕਿੰਨਾ ਪਰਸਨ ਹੋ ਸਕਦਾ ਹੈ ਤੇ ਦਸ ਨੇ ਵੈਪਨ ਵਾਲੇ ਤੇ ਵੀ ਆਪਾਂ ਕੰਮ ਕਰ ਰਹੇ ਆ ਅ ਕਹਦੇ ਤੇ ਡਰਗ ਤੋਂ ਲ ਸਰ ਕਾਰਨ ਸਾਰਾ ਨੜਦਾ ਪਲਸ 2 ਦੇ ਤਕਰੀਬਨ ਤਾਂ ਲੱਗਦਾ ਪ੍ਰੈਸ਼ਰ ਹੀ ਹੋਣਾ ਪਲਸ 2 ਚ ਹਾਂਜੀ ਬਿਲਕੁਲ ਜੀ ਅ ਸਰ ਨੇ ਬੜੀ ਮੈਂ ਤਾਂ ਤੁਹਾਨੂੰ ਕੱਲ ਵੀ ਦੇਖੋ ਇਹ ਉਸਨੂੰ ਵੀ ਆਪਾਂ ਗੱਲ ਕੀਤੀ ਸੀ ਕਿ ਇਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਣੇ ਕਿਰਤ ਕਰਨ ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਦਿੱਤੀ ਹੈ ਸਿੱਖਿਆ ਇਹ ਆਪਾਂ ਚੰਗੇ ਪਾਸੇ ਕੰਮ ਲੱਗੀਏ ਤੇ ਇਸ ਦਲਦਲ ਤੋਂ ਬਚੀਏ बिकॉज ਇੱਥੇ ਇੱਕ ਵਾਰ ਬੱਚਾ ਫਸ ਜਾਂਦਾ ਫਿਰ ਕੈਰੀਅਰ ਖਰਾਬ ਹੋ ਜਾਂਦਾ ਪਰ ਉਹੀ ਹੈ ਲਾਸਟ ਫਾਰ ਇਜ਼ੀ ਮਨੀ ਇਹ ਉਹਦੇ ਕਰਕੇ ਮਤਲਬ ਇਹ ਸਾਈਡ ਹੈ ਬੜੀ ਦੁਖਦਾਈ ਗੱਲ ਹੈ ਫੈਮਿਲੀ ਬੈਕਗ੍ਰਾਉਂਡ ਕੋਈ ਖਾਸ ਨਹੀਂ ਹੈ ਜੀ ਉੱਥੇ ਪਿੰਡ ਚ ਨਾਰਮਲ ਜੇ ਲੋਕ ਹੀ ਨੇ ਕੋਈ ਜ਼ਿਆਦਾ ਐਫਲੂਐਂਟ ਨਹੀਂ ਕਹਿ ਸਕਦੇ ਪੰਕਜ ਵਰਮੇ ਦਾ ਤੁਹਾਨੂੰ ਮੈਂ ਦੱਸਿਆ ਜਰੂਰ ਕਿਹੜਾ ਫੈਮਿਲੀ ਬੈਕਗ੍ਰਾਉਂਡ ਦੇ ਵਿੱਚ ਜਿਆਦਾ ਤੇ ਟੈਗ ਹੋਇਆ ਇਹਨਾਂ ਦੀ